ਆਪਣੇ ਗਾਡਰ ਵਾਲ ਦਾ ਕੰਮ ਤਕਰੀਬਨ ਅੱਧਾ ਹੋ ਗਿਆ, ਅੱਧਾ ਰਹਿ ਗਿਆ। ਫੋਰਮੈਨ ਕਿੱਧਰ ਵਗ ਗਿਆ? ਕਿੱਧਰ ਵਗ ਗਿਆ? ਵਾਹ, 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 ਵਾਹ ਮੇਰੇ ਸ਼ੇਰਾ, ਮੈਂ ਇੱਥੇ ਤੈਨੂੰ ਮਸ਼ੀਨ ਕੋਲੇ ਦੇਖ ਰਿਹਾ। ਕੰਮ ਕਰਨਾ, ਮੰਜਾ ਚੱਕ ਲਿਆ। ਆਰਾਮ ਕਰ ਲਈਂ ਫਿਰ, ਹੁਣ ਕੰਮ ਕੌਣ ਕਰੂ ਫਿਰ? ਅੱਧਾ ਕੰਮ ਬਚਿਆ, ਅੱਧਾ ਹੀ ਹੋਇਆ। ਇਹਦੇ ਬੈਰਿੰਗ ਟੁੱਟੇ ਸੀ, ਕੁਛ ਬੈਰਿੰਗ ਪਾ ਤੇ, ਕੁਛ ਪਾਉਣ ਵਾਲੇ ਨੇ। ਬਾਕੀ ਜੇ ਇਹੋ ਜਿਹਾ ਫੋਰਮੈਨ ਨਾਲ ਰਿਹਾ, ਫਿਰ ਤਾਂ ਹੱਥ ਤੱਕ ਪਾਈ ਦਊ। ਹੈਂ? ਕੀ ਚੱਕਰ ਆ ਭਾਈ?
ਪਾ ਦਾਂਗੇ ਭਾਈ, ਆਰਾਮ ਕਰਦੇ ਹੁਣ, ਥੱਕ ਗਏ।
ਕਾਹ 'ਚ ਥੱਕ ਗਿਆ ਯਾਰ?
ਆਰਾਮ ਕਰਦੇ ਭਾਈ।
ਸਾਰੀ ਉਮਰ ਆਰਾਮ ਕਰਨ ਤੇ ਆ ਬਾਬੇ, ਕੰਮ ਕਰ ਲੈ ਯਾਰ। ਆ ਜਾ, ਮੰਨੀ ਨਹੀਂ ਹੁੰਦੀ ਗੱਲ।
ਕਰ ਲਿਆ, ਕਰ ਲਿਆ ਬਸ।
ਆ ਦੇਖ, ਆ ਬਾਬਾ ਵੀ ਕੰਮ ਕਰੀ ਜਾਂਦਾ, ਦੇਖ ਲੈ ਤੂੰ, ਆ ਦੇਖ ਲੈ। ਇਹ ਵੀ ਨਹੀਂ ਵਿਚਾਰਾ ਬਹਿੰਦਾ, ਇਹਨੂੰ ਕਿੰਨੇ ਬਥੇਰੀ ਵਾਰੀ ਕਿਹਾ ਵੀ ਚੱਲ ਤੂੰ ਤਾਂ ਆਰਾਮ ਕਰ ਲੈ, ਤੂੰ ਤਾਂ ਕੰਮ ਕਰ ਲੈ। ਇਹ ਵੀ ਤਾਂ ਕੰਮ ਕਰੀ ਜਾਂਦਾ।
ਕੱਢਿਆ ਪਿਆ, ਸੀਲ ਲਿਆਊਗਾ ਤੇ ਪਾ ਦਾਂਗੇ। ਸਾਰਾ ਕੰਮ ਓਕੇ ਕੀਤਾ ਪਿਆ। ਸਮਾਨ ਆਊ ਤਾਂ ਹੀ ਫਿੱਟ ਹੋਊਗਾ, ਖੋਲ੍ਹਿਆ ਖਿਲਾਰਿਆ ਪਿਆ।
ਨਾਰੀਅਲ ਦਾ ਪੀ ਪੀ ਕੇ ਢੇਰ ਲਾਤਾ ਤੈਂ ਓਏ।
ਨਾਰੀਅਲ ਤਾਂ ਪੀਣੇ ਆ।
ਹੈਂ? ਇੰਨੇ ਨਾ ਪੀ ਪਤੰਦਰਾ, ਬਿਮਾਰ ਹੋ ਜਾਏਗਾ।
ਨਾਰੀਅਲ ਤਾਂ ਪੀਣਾ ਹੀ ਆ ਬਾਬੇ।
ਇਹ ਚੰਗੀ ਗੱਲ ਨਹੀਂ ਕਿ ਤੇਰੀ, ਮੰਜੇ ਤੇ ਆ ਕੇ ਲੇਟ ਗਿਆ ਤੂੰ।
ਭਾਈ, ਮੰਜੇ ਤੇ ਲੇਟਣਾ ਹੀ ਆ, ਆਰਾਮ ਤਾਂ ਕਰ, ਮਰਨਾ ਥੋੜ੍ਹੀ ਆ। ਕੀ ਲੈ ਜਾਣਾ ਇੱਥੋਂ?
ਲੈ ਕੇ ਤਾਂ ਕੁਛ ਨਹੀਂ ਜਾਣਾ।
ਫਿਰ ਖਾਓ ਪੀਓ, ਐਸ਼ ਕਰੋ, ਆਰਾਮ ਕਰੋ।
ਫਿਰ ਹੁਣ ਕੰਮ ਤੇ ਲੱਗਣਾ ਨਹੀਂ?
ਕੰਮ ਤੇ ਲੱਗਾਂਗੇ ਘੰਟਾ ਰੈਸਟ ਕਰਕੇ।
ਚਲੋ, ਤੇਰੀ ਮਰਜ਼ੀ ਹੈ।
ਗਰਮੀ ਬਹੁਤ।
ਦੇਖਦੇ ਆਂ, ਕੋਈ ਗੱਲ ਨਹੀਂ, ਕੰਮ ਕਰਦਾ ਕਿ ਨਹੀਂ ਕਰਦਾ। ਨਹੀਂ ਫਿਰ ਮੈਂ ਉਹਨੂੰ ਕਹਿ ਕੇ ਛੁੱਟੀ ਤੇਰੀ ਜ਼ਰੂਰ ਕਰਾਊਂ ਅੱਜ।
ਕਰਾ ਦੇ ਛੁੱਟੀ ਕੁਛ।
ਠੀਕ ਆ।